ਸਰ ਮਾਮਲਾ ਜ਼ਮੀਨ ਦਾ ਮਾਮਲਾ ਹੈ ਜੀ ਸਾਡੀ ਗ੍ਰੈਂਡਮਦਰ ਦੇ ਮਦਰ ਦੀ ਜ਼ਮੀਨ ਹੈ ਜੀ ਜੋ ਕਿ ਚਿਲਪਿੰਡ ਤੋਂ ਸੀਗੇ ਜੋ ਕਿ ਹੁਣ ਉਹ ਚਿਲ ਦੀ ਜ਼ਮੀਨ ਸਾਰੀ ਉਹ ਵੈਕਿਊ ਪ੍ਰੋਪਰਟੀ ਕਰਕੇ ਗਵਰਨਮੈਂਟ ਨੇ ਦਬ ਲਈ ਆ ਤੇ ਸਾਨੂੰ ਉਸ ਚੀਜ਼ ਦਾ ਮੁਆਵਜ਼ਾ ਨਾ ਕੋਈ ਸਾਨੂੰ ਉਸ ਚੀਜ਼ ਦੇ ਕੋਈ ਜ਼ਮੀਨ ਦਿੱਤੀ ਗਈ ਹੈ ਨਾ ਕੋਈ ਸਾਨੂੰ ਕੋਈ ਚੀਜ਼ ਦਿੱਤੀ ਗਈ ਹੈ ਇਹਨਾਂ ਨੇ ਸਮਝਿਆ ਵੀ ਇਹ ਇੱਥੋਂ ਚਲੇ ਗਏ ਨੇ 47 ਚ ਜੋ ਕਿ ਅਸੀਂ ਬਿਲਕੁਲ ਵੀ ਇੱਥੇ ਸੀਗੇ ਕਿਉਂਕਿ ਸਾਡੀ ਹੋਮਲੈਂਡ ਇਹੀ ਕੰਟਰੀ ਹੈ ਹੋਮਲੈਂਡ ਤੇ ਅਸੀਂ ਰਹਿ ਰਹੇ ਸੀਗੇ ਅਸੀਂ ਮਲੇ ਕੋਟਲਾ ਸ਼ਿਫਟ ਹੋ ਗਏ ਸੀਗੇ ਸੋ ਉਸ ਕਰਕੇ ਇਹਨਾਂ ਨੇ ਸਾਰੀ ਜ਼ਮੀਨ ਇਸ ਗਵਰਨਮੈਂਟ ਨੇ ਲੋਕਾਂ ਨੂੰ ਦੇ ਦਿੱਤੀ ਸੀ ਜੋ ਵੀ ਕੀਤਾ ਜੋ ਸਾਨੂੰ ਨਹੀਂ ਪਤਾ ਫਿਰ ਅਸੀਂ 2006 ਦੇ ਵਿੱਚ ਕੇਸ ਕੀਤਾ ਜੋ ਕਿ ਕੇਸ ਅਸੀਂ ਨਿਚਲੀ ਕੋਰਟ ਤੋਂ ਲੈ ਕੇ ਹਾਇਰ ਕੋਰਟ ਤੱਕ ਲਾਈਕ ਸੁਪਰੀਮ ਕੋਰਟ ਮਾਨਯੋਗ ਸੁਪਰੀਮ ਕੋਰਟ ਤੱਕ ਅਸੀਂ ਜਿੱਤੇ ਆ ਜੀ 2023 ਦੇ ਵਿੱਚ ਅਸੀਂ ਮਾਨਯੋਗ ਸੁਪਰੀਮ ਕੋਰਟ ਤੋਂ ਇਹ ਚੀਜ਼ ਜਿੱਤੇ ਆ ਜੋ ਕਿ ਉਹਨਾਂ ਦੇ ਆਰਡਰ ਸੀਗੇ ਵੀ ਪਲੀਵਰਲ ਟ੍ਰੇਟ ਇਕੁਇਲੈਂਟ ਜ਼ਮੀਨ ਦੇ ਇਹਨਾਂ ਨੂੰ ਦਿੱਤੀ ਜਾਵੇ ਜੋ ਕਿ ਸਾਨੂੰ ਨਾ ਕਿ ਪ੍ਰੀਵਲੈਂਟ ਰੇਟ ਬਾਰੇ ਦੱਸਿਆ ਜਾਂਦਾ ਨਾ ਕਿ ਇਕੁਇਵਲੈਂਟ ਜ਼ਮੀਨ ਦੱਸੀ ਜਾਂਦੀ ਹੈ ਜ਼ਮੀਨ ਇਹ ਦੱਸਦੇ ਵੀ ਆ ਕਦੀ ਕਹਿੰਦੇ ਆ ਤੁਹਾਨੂੰ ਅਸੀਂ ਬਾਰਡਰ ਤੇ ਦੇ ਦਨੇ ਆ ਗੁਰਦਾਸਪੁਰ ਦੇ ਦਨੇ ਆ ਸੋ ਜੋ ਕਿ ਸਾਡੀ ਉਹ ਜ਼ਮੀਨ ਨਹੀਂ ਬਣਦੀ ਨਾਉ ਸਾਡੀ ਜ਼ਮੀਨ ਸਾਡੀ ਜ਼ਮੀਨ ਇੱਥੇ ਅਰਬਨ ਆ ਤੇ ਅਸੀਂ ਇੱਥੇ ਹੀ ਲਵਾਂਗੇ ਇੱਥੇ ਤੋਂ ਹੀ ਅਸੀਂ ਹੈਗੇ ਆ ਫਾਈਨਲ ਕੀ ਬੈਠੀ ਹੈ ਫਾਈਨਲ ਇਹਦੇ ਵਿੱਚ ਇਹ ਹੋਇਆ ਜੀ ਅਟੈਚਮੈਂਟਸ ਹੋਈਆਂ ਨੇ ਹਜੇ ਜੋ ਕਿ ਤੁਹਾਨੂੰ ਵੀ ਪਤਾ ਹੋਊਗਾ ਡੀਸੀ ਸਾਹਿਬ ਦੀ ਕਾਰ ਤੇ ਡੀਸੀ ਸਾਹਿਬ ਦੀ 1/3 ਸੈਲਰੀ ਜੋ ਕਿ ਉਹ ਅਟੈਚ ਹੋਈ ਆ ਤੇ ਏਡੀਸੀ ਸਾਹਿਬ ਦੀ ਵੀ ਕਾਰ ਸੀਗੀ ਉਹ ਇਹ ਲੈ ਕੇ ਨਹੀਂ ਆ ਰਹੇ ਪਤਾ ਨਹੀਂ ਕੀ ਗੱਲ ਹੈ ਉਹ ਅਟੈਚ ਕੀਤੀ ਹੈ ਏਡੀਸੀ ਸਾਹਿਬ ਨੇ ਸਾਨੂੰ 2 ਦਿਨ ਪਹਿਲਾਂ 17 ਤਰੀਕ ਨੂੰ ਟਾਈਮ ਦਿੱਤਾ ਸੀਗਾ ਵੀ ਤੁਸੀਂ ਮੰਡੇ ਨੂੰ ਆਇਓ ਅਸੀਂ ਅੱਜ ਮੰਡੇ ਆ ਅੱਜ ਅਸੀਂ ਆਏ ਆ ਅੱਜ ਨਾ ਕਿ ਇੱਥੇ ਏਡੀਸੀ ਸਾਹਿਬ ਨੇ ਨਾ ਡੀਸੀ ਸਾਹਿਬ ਨੇ ਕੋਈ ਵੀ ਨਹੀਂ ਹੈਗਾ ਬਸ ਸਾਨੂੰ ਹਰਾਸ਼ ਕੀਤਾ ਜਾਂਦਾ ਔਰ ਵਿਦਆਊਟ ਐਨੀ ਰੀਜ਼ਨ ਕਿੰਨੀ ਪ੍ਰਾਪਰਟੀ ਹੈ ਜਿਹੜੀ ਪ੍ਰਾਪਰਟੀ ਦੀ ਗੱਲ ਕਰ ਰਹੇ ਹੋ ਪੰਜਾਬ ਸਰਕਾਰ ਵੱਲੋਂ ਜਾਂ ਕੋਈ ਵੀ ਸਰਕਾਰੀ ਵਿਜੈਕਲ ਹੋਇਆ ਕਿੰਨੀਆਂ ਟੋਟਲ ਇਟ ਟੋਟਲ ਪ੍ਰਾਪਰਟੀ ਅਰਾਊਂਡ 100 ਬਿਗਾਜ ਸਾਰੀ ਜ਼ਮੀਨ ਜਿਹੜੀ ਹੈ 100 ਬਿੱਗਰ ਜ਼ਮੀਨ ਹੈ ਅਰਬਨ ਜ਼ਮੀਨ ਹੈ ਸਾਰੀ ਹਾਂਜੀ ਕੋਰਟ ਚ ਤਾਂ ਚੱਲ ਹੀ ਰਿਹਾ ਜੀ ਬਟ ਸਾਨੂੰ ਇਹ ਕੋਈ ਵੀ ਰਾਹ ਨਹੀਂ ਦੇ ਰਹੇ ਜੀ ਅਟੈਚਮੈਂਟਾਂ ਵੀ ਹੋ ਰਹੀਆਂ ਨੇ ਸਾਡੇ ਏਸੀ ਵਗੈਰਾ ਜਿੰਨਾ ਹੀ ਫਰਨੀਚਰ ਹੈ ਇੱਥੇ ਦਾ ਡੀਸੀ ਆਫਿਸ ਦਾ ਅਟੈਚਮੈਂਟ ਹੋ ਗਿਆ ਜਿਹੜੀ ਅਟੈਚਮੈਂਟ ਕਲਾਸ 1 ਹੈ ਹੁਣ ਜਿਹੜੀ ਅਟੈਚਮੈਂਟ 2 ਟਾਈਪ 2 ਹੋਊਗੀ ਉਹ ਚ ਦੇਖਦੇ ਜੀ ਮਾਨਯੋਗ ਜੋ ਜਸਪੀ ਸਿੰਘ ਮਿਨਹਾਜ਼ ਨੇ ਉਹ ਕੀ ਕਰਦੇ ਨੇ ਕਿਉਂਕਿ ਉਹਨਾਂ ਨੇ ਬਹੁਤ ਜ਼ਿਆਦਾ ਇਸ ਦੇ ਵਿੱਚ ਸਾਨੂੰ ਨਿਆਂ ਦਿੱਤਾ ਬਹੁਤ ਜ਼ਿਆਦਾ ਸਾਡਾ ਦੇਖਿਆ ਨਹੀਂ ਤਾਂ ਕੋਣ ਪੁੱਛ ਰਿਹਾ ਕੋਈ ਸਾਨੂੰ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲੇ ਹਾਂਜੀ ਇਸ ਤੋਂ ਪਹਿਲਾਂ ਵੀ ਅਸੀਂ ਇਹਨਾਂ ਨੂੰ ਮਿਲੇ ਜੋ ਇਥੇ ਇਹ ਕੀ ਕਹਿੰਦੇ ਵੀ ਹਾਂਜੀ ਕੁਝ ਕਰਾਂਗੇ ਅਸੀਂ ਬਸ ਆਹੀ ਤੁਹਾਡੇ ਸਾਹਮਣੇ ਜਿਵੇਂ 2 ਦਿਨ ਪਹਿਲਾਂ ਟਾਈਮ ਦਿੱਤਾ 2 ਦਿਨ ਬਾਅਦ ਫੇਰ ਟਾਈਮ ਦੇ ਦਿੰਦੇ ਨੇ ਕੋਈ ਹੁੰਦਾ ਹੈ ਨਹੀਂ ਬਾਹਰ ਅਸੀਂ ਕੁਰਸੀਆਂ ਤੇ ਬੈਠ ਕੇ ਵਾਪਸ ਚਲੇ ਜਾਂਦੇ ਆ ਸਾਨੂੰ ਤਾਂ ਕੀਤਾ ਬਸ ਇਹੀ ਹੁੰਦਾ ਜੀ ਉਹ ਕੁਝ ਵੀ ਨਹੀਂ ਹਾਂ